ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਡਵੋਕੇਟ ਧਾਮੀ ਨੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੂੰ ਕੀਤਾ ਵੱਡਾ ਚੈਲੰਜ। ਆਖਰ ਕੀ ਚੈਲੰਜ ਕੀਤਾ ਹੈਗਾ ਵਾ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਜਿਹੜੀ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀ ਗਈ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ, ਉਸ ਦਾ ਵਿਰੋਧ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੁਲਾਜ਼ਮਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੱਜ ਹੁਣਾਂ ਵੱਲੋਂ ਕੀਤਾ ਜਾ ਰਿਹਾ ਹੈ। ਸਿੱਖ ਸੰਗਤਾਂ ਪ੍ਰਸ਼ੰਸਾ ਕਰ ਰਹੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ। ਪੰਜਾਬ ਦੇ ਵਿੱਚ ਕਈ ਸਿੱਖ ਅਤੇ ਸਿੱਖ ਜਥੇਬੰਦੀਆਂ ਅਤੇ ਉਹਨਾਂ ਦੇ ਆਗੂ ਨੇ, ਨਿਹੰਗ ਸਿੰਘ ਅਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਵੱਲੋਂ ਕਿਉਂ ਨਹੀਂ ਵਿਰੋਧ ਕੀਤਾ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ? ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਪੁਖਤਾ ਸਬੂਤ ਨੇ? ਕਿਉਂਕਿ ਜਿਸ ਦਿਨ ਪ੍ਰੈਸ ਕਾਨਫਰੰਸ ਕੀਤੀ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਾਗਜ਼ਾਂ ਦੇ ਡਾਕੂਮੈਂਟਸ ਦੇ ਆਧਾਰ ਤੇ ਕਾਰਵਾਈ ਕੀਤੀ ਤੇ ਉਹਨਾਂ ਕਿਹਾ ਕਾਰਵਾਈ ਕੀਤੀ ਵੀ ਜਾਵੇਗੀ। ਇਹ ਤੁਹਾਨੂੰ ਮੈਂ ਪਹਿਲਾਂ ਦੱਸ ਦੇਣਾ ਚਾਹੁੰਦਾ ਹਾਂ ਕਿ ਅਸੀਂ ਸਿੱਖ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਬਿਲਕੁਲ ਨਹੀਂ ਕਰ ਰਹੇ, ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਉਹ ਜਿਹੜੀਆਂ ਚਿੱਠੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣਾਂ ਵੱਲੋਂ ਲਿਖੀਆਂ ਗਈਆਂ ਕਿ ਕਾਨੂੰਨੀ ਕਾਰਵਾਈ ਕੀਤੀ ਜਾਵੇ ਸੱਤ ਕਰੋੜ ਵੀਹ ਲੱਖ ਰੁਪਏ ਨੂੰ ਲੈ ਕੇ, ਇੱਕ ਪਾਸੇ ਨੌਕਰੀ ਕੀਤੀ ਗਈ, ਸੇਵਾਦਾਰ ਵਜੋਂ ਕੰਮ ਕੀਤਾ ਗਿਆ ਸੀਏ ਸਤਿੰਦਰ ਸਿੰਘ ਕੋਹਲੀ ਵੱਲੋਂ, ਤੇ ਦੂਸਰੇ ਪਾਸੇ ਕਰੋੜਾਂ ਰੁਪਏ ਤਨਖਾਹ ਲਈ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚੋਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿਹੜਾ ਪੈਸਾ ਆਉਂਦਾ ਹੈ ਉਹ ਗੁਰੂ ਘਰ ਦੀ ਗੋਲਕ ਹੈ। ਕੋਈ ਪੰਜ ਰੁਪਏ, ਕੋਈ ਦਸ ਰੁਪਏ, ਕੋਈ ਵੀਹ ਰੁਪਏ, ਕੋਈ ਸੌ ਰੁਪਏ, ਕੋਈ ਹਜ਼ਾਰ ਰੁਪਏ, ਕੋਈ ਦਸ ਹਜ਼ਾਰ ਰੁਪਏ, ਯਾਨੀ ਕਿ ਹਰ ਵਰਗ ਦਾ ਭਾਈਚਾਰਾ ਆਪੋ ਆਪਣੀ ਸ਼ਰਧਾ ਦੇ ਨਾਲ ਮੱਥਾ ਟੇਕਦਾ ਹੈ। ਉਹ ਪੈਸਾ ਗੁਰੂ ਘਰ ਦਾ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂਦਾ ਹੈ, ਵੱਖ-ਵੱਖ ਸੰਸਥਾਵਾਂ ਦੇ ਵਿੱਚ ਉਹ ਪੈਸਾ ਵਰਤਿਆ ਜਾਂਦਾ ਹੈ, ਤਨਖਾਹਾਂ ਦਿੱਤੀਆਂ ਜਾਂਦੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਨੂੰ। ਲੇਕਿਨ ਕਰੋੜਾਂ ਰੁਪਏ ਲੈਣ ਦੇ ਬਾਵਜੂਦ ਆਪਣੀ ਡਿਊਟੀ ਨਹੀਂ ਚੱਜ ਨਾਲ ਕੀਤੀ ਗਈ। ਇੱਕ ਪਾਸੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਏ ਸੀ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਜਿੰਨੇ ਵੀ ਕੰਮ ਨੇ ਉਸ ਦੇ ਸੀਏ ਸੀ, ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਕੰਮ ਕੀਤੇ ਗਏ ਤੇ ਦੂਸਰੇ ਪਾਸੇ ਕੰਮ ਨਹੀਂ ਕੀਤੇ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਈਸ਼ਰ ਸਿੰਘ ਐਡਵੋਕੇਟ ਜਿਹੜੇ ਹੈਗੇ ਸੀ ਤੇਲੰਗਾਨਾ ਦੇ, ਉਹਨਾਂ ਵੱਲੋਂ ਜਿਹੜੀ ਰਿਪੋਰਟ ਤਿਆਰ ਕੀਤੀ ਗਈ ਉਹਨਾਂ ਦੇ ਵਿੱਚੋਂ ਸੱਤ ਕਰੋੜ ਪੱਚੀ ਵੀਹ ਤੋਂ ਪੱਚੀ ਲੱਖ ਰੁਪਏ ਦੀ ਰਿਕਵਰੀ ਦੀ ਗੱਲ ਕਹੀ ਗਈ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਪੈਸਾ ਵਸੂਲਿਆ?
ਜੇਕਰ ਨਹੀਂ ਵਸੂਲਿਆ, ਫਿਰ ਉਸ ਤੇ ਕਾਨੂੰਨੀ ਕਾਰਵਾਈ ਕਿਉਂ ਨਹੀਂ ਕੀਤੀ ਗਈ? ਜੇਕਰ ਨਹੀਂ ਵਸੂਲਿਆ ਗਿਆ, ਫਿਰ ਸਿੱਖ ਸੰਗਤਾਂ ਨੂੰ ਕਿਉਂ ਨਹੀਂ ਦੱਸਿਆ ਗਿਆ ਕਿ ਇਹ ਬੰਦਾ ਗਦਾਰ ਹੈ, ਇਹ ਬੰਦਾ, ਇਸ ਬੰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਹੋਣ ਦੇ ਬਾਵਜੂਦ ਧੋਖਾ ਕੀਤਾ ਹੈ? ਕਿਉਂਕਿ ਮਾਮਲਾ ਹੈ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ। ਕਿੱਥੇ ਗਏ ਚਲੇ, ਕਿੱਥੇ ਅਲੋਪ ਹੋ ਗਿਆ, ਕਿੱਥੇ ਖੁਰਦ-ਬੁਰਦ ਕੀਤੇ ਗਏ, ਕਿਹਨਾਂ ਨੂੰ ਦਿੱਤੇ ਗਏ? ਜੇਕਰ ਉਹ ਕਿਸੇ ਨੂੰ ਦਿੱਤੇ ਗਏ ਨੇ, ਕਿਸੇ ਘਰ ਦੇ ਵਿੱਚ ਉਹਨਾਂ ਦਾ ਪ੍ਰਕਾਸ਼ ਹੈ, ਕਿ ਉੱਥੇ ਅਕੋਰਡਿੰਗ ਟੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਨੂੰਨਾਂ ਦੇ ਅਨੁਸਾਰ ਉਹਨਾਂ ਦੀ ਦੇਖ ਰੇਖ ਕੀਤੀ ਜਾ ਰਹੀ ਹੈ? ਕੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਹੀਂ ਬਣਦਾ? ਕੌਮ ਵੱਲੋਂ ਤਾਂ ਕਾਫੀ ਲੰਮੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਸੀ। ਹਾਲਾਂਕਿ ਭਾਈ ਵਡਾਲਾ ਹੋਰਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਸੀਰੀ ਤੱਕ ਕਹਿ ਦਿੱਤਾ। ਹਾਲਾਂਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਹਿ ਰਹੇ ਨੇ ਕਿ ਮੈਂ ਬਿਲਕੁਲ ਦਖਲ ਅੰਦਾਜ਼ੀ ਨਹੀਂ ਕਰਨ ਦਿਆਂਗਾ ਪੰਜਾਬ ਸਰਕਾਰ ਨੂੰ। ਮੇਰਾ ਖੁੱਲ੍ਹਾ ਚੈਲੰਜ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ। ਤੇ ਦੂਸਰੇ ਪਾਸੇ ਗ੍ਰਿਫਤਾਰੀਆਂ ਦਾ ਦੌਰ ਜਾਰੀ ਹੈ, ਛਾਪੇ ਮਾਰੀਆਂ ਛਾਪੇ ਮਾਰੀ ਦਾ ਜਿਹੜਾ ਦੌਰ ਹੈ ਉਹ ਜਾਰੀ ਹੈ। ਆਖਰਕਾਰ ਧਰਮ ਸੰਕਟ ਦੇ ਵਿੱਚ ਕੌਣ ਨੇ? ਗੁਪਤ ਟਿਕਾਣਿਆਂ ਤੇ ਛਾਪੇ ਮਾਰੇ ਜਾ ਰਹੇ ਨੇ। ਫਿਰ ਜਿਹੜਾ ਸਤਿੰਦਰ ਕੋਹਲੀ ਜਿਸ ਕਮਰੇ ਵਿੱਚ ਫੜਿਆ ਗਿਆ, ਉਹ ਕਮਰਾ ਸਤਿੰਦਰ ਕੋਹਲੀ ਦੇ ਨਾਮ ਤੇ ਕਿਉਂ ਨਹੀਂ ਸੀ? ਉਹ ਕਿਉਂ ਸੀ ਬਲਜੀਤ, ਪਤਾ ਨਹੀਂ ਦਲਜੀਤ ਸਿੰਘ ਦੇ ਨਾਮ ਤੇ, ਜਿਨੇ ਉਹਨੂੰ ਨਗਦ ਉਹਦਾ ਭੁਗਤਾਨ ਨਹੀਂ ਆਨਲਾਈਨ ਨਹੀਂ ਜਿਹੜਾ ਨਗਦ ਕੀਤਾ ਗਿਆ। ਉਹ ਪੀਟੀਸੀ ਚੈਨਲ ਦਾ ਕਰਮਚਾਰੀ ਹੈ ਜਿਸ ਦੇ ਮਾਲਕ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਯਾਨੀ ਕਿ ਉਹ ਕਰੋੜਾਂ ਰੁਪਏ ਜਿਹੜੇ ਪੈਸੇ ਰਿਕਵਰੀ ਦੀ ਗੱਲ ਕੀਤੀ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਤਾ ਪਾ ਕੇ, ਉਹ ਪੈਸਾ ਹਾਲੇ ਤੱਕ ਰਿਕਵਰ ਕਿਉਂ ਨਹੀਂ ਕਰਵਾਇਆ ਗਿਆ? ਕਿਉਂ ਕੁਤਾਹੀ ਕੀਤੀ ਗਈ? ਕਿਉਂ ਆਲਸ ਕੀਤਾ ਗਿਆ? ਇਸ ਨੂੰ ਲੈ ਕੇ ਸੰਗਤ ਦਾ ਜਿਹੜਾ ਪੈਸਾ ਹੈ ਉਹ ਗੁਰੂ ਘਰ ਦੀ ਗੋਲਕ ਦਾ ਹੈ। ਗੁਰੂ ਘਰ ਦੀ ਗੋਲਕ ਤੇ ਗਰੀਬ ਦੀ ਮੂੰਹ ਹੁੰਦੀ ਹੈ, ਗਰੀਬ ਦਾ ਮੂੰਹ ਹੁੰਦਾ ਹੈ। ਸੀਏ ਹਰਪ੍ਰੀਤ ਸਿੰਘ, ਸੀਏ ਸਤਿੰਦਰ ਕੋਹਲੀ ਦੀ ਗ੍ਰਿਫਤਾਰੀ ਹੋਈ। ਕੋਹਲੀ ਤੋਂ ਬਾਅਦ ਗ੍ਰਿਫਤਾਰੀ ਕਿਹਦੀ ਹੁੰਦੀ ਹੈ? ਹਰਕਮਲਪ੍ਰੀਤ ਦੀ। ਲਗਭਗ ਸੋਲਾਂ ਤੋਂ ਸਤਾਰਾਂ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਸਬੂਤ ਇਕੱਠੇ ਕੀਤੇ ਜਾ ਰਹੇ ਨੇ, ਮੋਬਾਈਲ ਕੀਤੇ ਜਾ ਰਹੇ ਨੇ, ਇਲੈਕਟ੍ਰੋਨਿਕ ਗੈਜ਼ਟ ਇਕੱਠੇ ਕੀਤੇ ਜਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਧਰਮ ਸੰਕਟ ਦੇ ਵਿੱਚ ਨੇ। ਕਿਉਂ? ਕਿਉਂਕਿ ਸ਼ੱਕ ਦੀ ਸੂਈ ਉਹਨਾਂ ਵੱਲ ਜਾਰੀ ਹੈ। ਅਸੀਂ ਇਸ ਦੀ ਖਬਰ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਵੱਖ-ਵੱਖ ਪੱਤਰਕਾਰਾਂ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਿੱਖ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਸਰਕਾਰਾਂ ਕਰ ਰਹੀਆਂ ਨੇ, ਤੇ ਉਹਨਾਂ ਕਿਹਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਰਦੇ ਸੀ ਉਦੋਂ ਕੀ ਸੀ? ਉਹਨਾਂ ਦੇ ਕਹਿਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਮੁਲਾਜ਼ਮਾਂ ਦੀਆਂ ਬਦਲੀਆਂ ਹੁੰਦੀਆਂ ਸੀ। ਕਿੱਥੇ ਕਿਸ ਦੀ ਡਿਊਟੀ ਲਗਾਉਣੀ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੇ ਮੰਤਰੀ, ਵਿਧਾਇਕ ਅਤੇ ਬਾਦਲ ਪਰਿਵਾਰ ਤੈਅ ਕਰਦਾ ਸੀ। ਯਾਨੀ ਕਿ ਗੁਰੂ ਘਰ ਦੀ ਗੋਲਕ ਦਾ ਪੈਸਾ ਕਿਸ ਤਰ੍ਹਾਂ ਉਡਾਇਆ ਗਿਆ, ਕਿਸ ਤਰ੍ਹਾਂ ਉਸ ਪੈਸੇ ਦੀ ਨਜਾਇਜ਼ ਵਰਤੋਂ ਹੋਈ, ਉਹ ਹਿਸਾਬ ਕਿਤਾਬ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸੀਏ ਸਤਿੰਦਰ ਕੋਹਲੀ ਦੇ ਕੋਲੋਂ ਲੈਣਾ ਚਾਹੁੰਦੇ ਨੇ। ਤੇ ਦੂਸਰੇ ਪਾਸੇ ਪੈਸਿਆਂ ਦੀ ਗੱਲ ਛੱਡੋ, ਮਾਮਲਾ ਹੈ ਤਿੰਨ ਸੌ ਅਠਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦਾ, ਉਹਨਾਂ ਦਾ ਜਸਟ ਉਸ ਉਸ ਤੇ ਜਸਟੀਫ ਜਸਟੀਫਿਕੇਸ਼ਨ ਕੌਣ ਕਰੇਗਾ? ਨਿਆਂ ਕੌਮ ਨੂੰ ਕਦੋਂ ਮਿਲੇਗਾ? ਹਾਲਾਂਕਿ ਬਲਤੇਜ ਸਿੰਘ ਪੰਨੂ ਨੇ ਸਿੱਧੇ ਸ਼ਬਦਾਂ ਵਿੱਚ ਸਪਸ਼ਟ ਕਿਹਾ ਹੋਇਆ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਨੂੰ ਕਿ ਭਾਈ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਚਾਅ ਲਈ ਉਹਦਾ ਪੱਖ ਨਾ ਪੂਰੋ, ਤੁਸੀਂ ਸਿੱਟ ਦਾ ਸਾਥ ਦਿਓ, ਕਿਉਂਕਿ ਸਿੱਟ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੁਸੀਂ ਬਚਾਓ ਨਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ। ਧਰਮ ਸੰਕਟ ਦੇ ਵਿੱਚ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਜੇਕਰ ਕੋਈ ਸਬੂਤ, ਤੱਥ ਇਹਨਾਂ ਛਾਪਿਆਂ ਦੇ ਵਿੱਚੋਂ ਹੱਥੇ ਲੱਗਦਾ ਹੈ ਤਾਂ ਫਿਰ ਸੁਖਬੀਰ ਸਿੰਘ ਬਾਦਲ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਡਾਰ ਤੇ ਆ ਸਕਦੇ ਨੇ। ਅਸੀਂ ਕਹਿ ਰਹੇ ਹਾਂ ਆ ਸਕਦੇ, ਆਏ ਨਹੀਂ ਜਾਂ ਆਉਣਗੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰਨਾ ਚਾਹੁੰਦੇ ਨੇ। ਸੀਏ ਸਤਿੰਦਰ ਕੋਹਲੀ ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੀਏ ਸੀ, ਜਿੱਥੋਂ ਕਰੋੜਾਂ ਰੁਪਏ ਤਨਖਾਹ ਲਈ ਗਈ, ਤੇ ਦੂਸਰੇ ਪਾਸੇ ਸੀਏ ਸੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਸਾਰੇ ਕਾਰੋਬਾਰ ਦਾ, ਅਤੇ ਜਿਹੜਾ ਪੀਟੀਸੀ ਜਿਸ ਤੋਂ ਬਾਣੀ ਦਾ ਪ੍ਰਕਾਸ਼ ਕੀਤਾ ਜਾਂਦਾ ਸੀ, ਟੈਲੀਕਾਸਟ ਕੀਤਾ ਜਾਂਦਾ ਸੀ, ਉਸ ਚੈਨਲ ਦਾ ਅਮਰੀਕਾ ਦੇ ਵਿੱਚੋਂ ਡਾਇਰੈਕਟਰ ਸੀ। ਯਾਨੀ ਕਿ ਸਾਰਾ ਤਾਮ ਝਾਮ ਕੰਮ ਕਾਜ ਸਤਿੰਦਰ ਸਿੰਘ ਕੋਹਲੀ ਵੱਲੋਂ ਦੇਖਿਆ ਜਾਂਦਾ ਸੀ ਤੇ ਇੱਥੋਂ ਸਿਰਫ ਫ੍ਰੀ ਦੇ ਪੈਸੇ ਲਏ ਜਾਂਦੇ ਸੀ। ਜਿਹੜੀ ਉਸ ਨੂੰ ਪੈਨਲਟੀ ਪਈ ਹੈ, ਜਿਹੜਾ ਉਸ ਨੂੰ ਜੁਰਮਾਨਾ ਪਿਆ ਹੈ, ਉਹ ਲਿਆ ਕਿਉਂ ਨਹੀਂ ਗਿਆ?
ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ ਸੀਐਮ ਭਗਵੰਤ ਮਾਨ ਵੱਲੋਂ ਜਿਹੜਾ ਐਕਸ਼ਨ ਕੀਤਾ ਗਿਆ ਹੈਗਾ ਵੈ, ਔਰ ਦੂਸਰਾ ਗੁਰੂ ਘਰਾਂ ਦੇ ਗੁਲਕਾਂ ਦਾ ਜਿਹੜਾ ਹਿਸਾਬ ਮੰਗਿਆ ਗਿਆ ਹੈਗਾ ਵੈ ਸੱਤ ਸੌ ਸੱਤ ਕਰੋੜ ਪੰਜੀ ਲੱਖ ਦਾ, ਉਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਐਡਵੋਕੇਟ ਧਾਮੀ ਤੇ ਕੁਛ ਕਾਰਕੁਨ ਜਿਹੜੇ ਆ ਵਿਰੋਧ ਕਰਨ ਡਏ ਹੈਗੇ ਆ, ਜਦਕਿ ਬਾਕੀ ਜਿਹੜੇ ਸਿੱਖ ਜਥੇਬੰਦੀਆਂ ਦੇ ਹੈ ਵੈ ਸਿੱਖ ਜਥੇਬੰਦੀਆਂ, ਉਹਨਾਂ ਚੋਂ ਕੋਈ ਵੀ ਇਸ ਚੀਜ਼ ਦਾ ਵਿਰੋਧ ਨਹੀਂ ਕਰਨ ਦਿਆ ਹੈਗਾ। ਔਰ ਜਿਹੜੇ ਐਡਵੋਕੇਟ ਹੈ ਧਾਮੀ, ਉਹਨਾਂ ਨੇ ਸੀਐਮ ਭਗਵੰਤ ਮਾਨ ਨੂੰ ਖੁੱਲ੍ਹਾ ਚੈਲੰਜ ਕੀਤਾ ਹੈਗਾ ਵੈ ਕਿ ਉਹ ਜਿਹੜੇ ਅਕਾਲ ਤਖਤ ਦੇ ਮਾਮਲਾਤ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰ ਸਕਦੇ ਹੈਗੇ। ਉਹ ਸਿਰਫ ਆਪਣੇ ਜਿਹੜੇ ਕਾਨੂੰਨੀ ਮਾਮਲਾਤ ਹੈ ਉਹਨਾਂ ਦੀ ਨਿਗਰਾਨੀ ਕਰਨ, ਉਹਨਾਂ ਦੀ ਪੁਸ਼ਟੀ ਕਰਨ, ਜਿਹੜੇ ਜਿਹੜੇ ਧਾਰਮਿਕ ਮਾਮਲਾਤ ਹੈ ਉਹਨਾਂ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰ ਸਕਦੇ ਹੈਗੇ। ਜਦਕਿ ਸੀਐਮ ਭਗਵੰਤ ਮਾਨ ਸਿਰਫ ਔਰ ਸਿਰਫ ਜਿਹੜੇ ਤਿੰਨ ਸੌ ਅਠਾਈ ਪਾਵਨ ਸਰੂਪ ਹੈ, ਜਿਨ੍ਹਾਂ ਦੇ ਨਾਲ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੈਗੀਆਂ, ਮੈਂ ਉਸ ਦੇ ਬਾਰੇ ਜਾਣਨਾ ਚਾਹ ਰਹੇ ਹੈਗੇ ਔਰ ਬਹੁਤ ਦੇਰ ਤੋਂ ਇਸ ਚੀਜ਼ ਦੀ ਮੰਗ ਕੀਤੀ ਜਾਂਦੀ ਸੀ ਕਿ ਤਿੰਨ ਸੌ ਅਠਾਈ ਪਾਵਨ ਸਰੂਪ ਕਿੱਥੇ ਗਾਇਬ ਕੀਤੇ ਗਏ ਹੈ, ਅਗਰ ਉਹ ਕਿਸੇ ਦੀ ਜ਼ੇਰੇ ਨਿਗਰਾਨੀ ਹੈਗੇ ਆ ਤਾਂ ਵੀ ਦੱਸਿਆ ਜਾਵੇ, ਸਾਰਾ ਮਾਮਲਾ ਜਿਹੜਾ ਵਾ ਖੁੱਲ੍ਹ ਕੇ ਆਵਾਮ ਦੇ ਸਾਹਮਣੇ ਰੱਖਿਆ ਜਾਵੇ, ਕਿਉਂਕਿ ਆਵਾਮ ਜਦੋਂ ਗੁਰੂ ਘਰਾਂ 'ਚ ਜਾਂਦੇ ਹੈਗੇ ਆ ਤੇ ਗੁਲਕਾਂ ਦੇ ਵਿੱਚ ਆਪਣੇ ਹਿਸਾਬ ਦੇ ਨਾਲ ਆਪਣੀ ਜ਼ਰੂਰ ਕੁਛ ਨਾ ਕੁਛ ਦਾਨ ਕਰਕੇ ਆਉਂਦੇ ਹੈਗੇ ਆ। ਉਹ ਪੈਸਾ ਜਿਹੜਾ ਵਾ ਉਹ ਗਰੀਬਾਂ ਦਾ ਪੈਸਾ ਹੈਗਾ ਵਾ ਔਰ ਉਹਦੇ ਉੱਤੇ ਸਿਰਫ ਸਿੱਖਾਂ ਦਾ ਹੱਕ ਨਹੀਂ ਹੈ, ਬਲਕਿ ਹਿੰਦੂ, ਈਸਾਈ, ਮੁਸਲਮਾਨ ਉਹ ਵੀ ਵਿੱਚ ਸ਼ਾਮਿਲ ਹੈ, ਉਹਨਾਂ ਦੇ ਉੱਤੇ ਵੀ ਜਿਹੜਾ ਵਾ ਇਹ ਪੈਸਾ ਲਾਇਆ ਜਾਵੇ। ਨਹੀਂ, ਜਿਸ ਦੀ ਵਜ੍ਹਾ ਤੋਂ ਸੀਐਮ ਭਗਵੰਤ ਮਾਨ ਦਾ ਵਿਰੋਧ ਕੀਤਾ ਜਾਣ ਦਿਆ ਹੈਗਾ ਵੈ। ਵੀਰੋ, ਤੁਹਾਡਾ ਕੀ ਕਹਿਣਾ ਵੈ ਇਸ ਚੀਜ਼ ਨੂੰ ਲੈ ਕੇ ਕਿ ਜਿਹੜਾ ਸੀਐਮ ਭਗਵੰਤ ਮਾਨ ਨੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਐਕਸ਼ਨ ਕੀਤਾ ਹੈਗਾ ਵੈ, ਉਹ ਸਹੀ ਹੈ ਜਾਂ ਗਲਤ ਹੈ? ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।